ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਕਾਂਗਰਸ ਪਾਰਟੀ ਨੂੰ ਖਡੂਰ ਸਾਹਿਬ ਤੋਂ ਇੱਕ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਯੂਥ ਪ੍ਰਧਾਨ ਰਵੀ ਰਾਜਪੂਤ ਨੇ ਕਾਂਗਰਸ ਪਾਰਟੀ ਛੱਡ ਸ਼੍ਰੋਮਣੀ ਅਕਾਲੀ ਦਲ ਦਾ ਦਾਮਨ ਫੜ ਲਿਆ ਹੈ। ਬੀਤੇ ਦਿਨੀ ਸਾਫ਼ ਤੌਰ ਤੇ ਇਹ ਇਲਜ਼ਾਮ ਲਗਾਏ ਸੀ ਕਾਂਗਰਸ ਯੂਥ ਪ੍ਰਧਾਨ ਅਵੀ ਰਾਜਪੂਤ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਜੋ ਵੀ ਵਾਅਦੇ ਕੀਤੇ ਸਨ, ਜੋ ਵੀ ਗੁਟਕੇ ਹੱਥ ਦੇ ਵਿੱਚ ਫੜ ਕੇ ਸਹੁੰਆਂ ਖਾਧੀਆਂ ਸਨ, ਉਹਨਾਂ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਜਿਸ ਤੋਂ ਚੱਲਦਿਆਂ ਉਹ ਬਹੁਤ ਨਿਰਾਸ਼ ਸੀ। ਅਤੇ ਬੀਤੇ ਦਿਨੀ ਬੀਬੀ ਜਗੀਰ ਕੌਰ ਦੀ ਹੋਈ ਇੱਕ ਰੈਲੀ ਦੇ ਵਿੱਚ ਉਹ ਨਜ਼ਰ ਆਏ ਸਨ, ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਨੇ ਸਰੋਪਾਉ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਿਲ ਕੀਤਾ ਸੀ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਅਵੀ ਰਾਜਪੂਤ ਨੂੰ ਦੁਆਬੇ ਦਾ ਹੀ ਸੀਨੀਅਰ ਉਪ ਪ੍ਰਧਾਨ ਨਿਯੁਕਤ ਕਰ ਨਿਯੁਕਤੀ ਪੱਤਰ ਵੀ ਦੇ ਦਿੱਤਾ ਹੈ। ਤੇ ਪ੍ਰੈਸ ਕਾਨਫਰੰਸ ਕਰਕੇ ਅਵੀ ਰਾਜਪੂਤ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਵੀ ਰਾਜਪੂਤ, ਸੀਨੀਅਰ ਵਾਈਸ ਪ੍ਰਧਾਨ ਦੁਆਬਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਮੈਂ ਅੱਜ ਆਪਣੇ ਲੋਕਲ ਕਪੂਰਥਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਮੈਂ ਆਪਣੇ ਪ੍ਰੈਸ ਵੀਰਾਂ ਨੂੰ ਸੰਬੋਧਨ ਕੀਤਾ ਅਤੇ ਜਿਸ ਵਿੱਚ ਮੈਂ ਦੱਸਿਆ ਕਿ ਮੈਂ ਪਿਛਲੇ 2.25 ਸਾਲ ਤੋਂ ਯੂਥ ਕਾਂਗਰਸ ਲਈ ਕੰਮ ਕਰ ਰਿਹਾ ਸੀਗਾ, ਕਾਂਗਰਸ ਸਰਕਾਰ ਲਈ ਕੰਮ ਕਰ ਰਿਹਾ ਸੀ ਤੇ ਮੇਰੀ ਟੀਮ ਜੋ ਮੇਰੇ ਨਾਲ ਹਮੇਸ਼ਾ ਖੜੀ ਰਹੀ ਹੈ, ਉਹਨਾਂ ਨਾਲ ਮੇਰੇ ਵਿਚਾਰ ਵਟਾਂਦਰੇ ਚੱਲਦੇ ਰਹੇ ਸੀ। ਬਟ ਪਿਛਲੇ ਕਾਫੀ ਦਿਨਾਂ ਤੋਂ ਮੇਰੀ ਟੀਮ ਦੇ ਨਾਲ ਮੇਰੀ ਗੱਲ ਚੱਲ ਰਹੀ ਸੀ, ਜੋ ਕਿ ਅਸੀਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਲੋਕਾਂ ਦੇ ਕੋਲ ਵੋਟਾਂ ਦੇ ਲਈ ਜਾਣਾ ਹੁੰਦਾ ਤੇ ਬਟ ਲੋਕਾਂ ਕੋਲ ਹੀ ਗਏ ਜਦੋਂ ਲੋਕਾਂ ਦੇ ਪਹਿਲੇ ਮੁੱਦੇ ਵੀ ਇਹ ਸੀਗੇ ਕਿ ਜੋ ਤੁਸੀਂ ਪਿਛਲੇ ਵਾਅਦੇ ਕੀਤੇ ਸੀ, ਘਰ ਘਰ ਨੌਕਰੀ, ਯੂਥ ਨੂੰ ਜੋ ਮੋਬਾਈਲ ਫੋਨ ਪ੍ਰੋਵਾਈਡ ਕਰਵਾਉਣਾ, ਗਰੀਬਾਂ ਨੂੰ ਆਟਾ ਦਾਲ ਦੀ ਸਕੀਮ, ਨਾਲ ਚਾਹ ਪੱਤੀ, ਸਾਰੀਆਂ ਚੀਜ਼ਾਂ ਜੋ ਮੁਹੱਈਆ ਕਰਵਾਉਣੀਆਂ ਆਪਣੇ ਕਾਂਗਰਸ ਸਰਕਾਰ ਵੱਲੋਂ ਵਚਨ ਕੀਤੇ ਗਏ ਸੀਗੇ, ਵਾਅਦੇ ਕੀਤੇ ਗਏ ਸੀ। ਉਹ ਸਾਨੂੰ ਲੋਕਾਂ ਨੇ ਬੜੇ ਕੁਐਸਚਨ ਪੁੱਛੇ, ਬਟ ਇਸ ਦਾ ਕੋਈ ਜਵਾਬ ਹੈ ਵੀ ਨਹੀਂ ਸੀ ਸਹੀ ਮਾਇਨੇ ਦੇ ਵਿੱਚ, ਕਿਉਂਕਿ ਸਰਕਾਰ ਦੇ ਵੱਲੋਂ ਵਾਅਦੇ ਪੂਰੇ ਕੀਤੇ ਵੀ ਨਹੀਂ ਗਏ ਸੀ। ਇਸ ਦੇ ਕਾਰਨ ਮੈਂ ਆਪਣੀ ਪੂਰੀ ਟੀਮ ਦੇ ਨਾਲ ਸਲਾਹ ਕੀਤੀ। ਮੇਰੀ ਟੀਮ ਦਾ ਜੋ ਮੈਨੂੰ ਹੁਕਮ ਸੀਗਾ, ਮੈਂ ਟੀਮ ਦੇ ਨਾਲ ਸਲਾਹ ਕਰਕੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਨੇ ਮੈਨੂੰ ਪਹਿਲਾਂ ਵੀ ਬੜਾ ਮਾਨ ਸਨਮਾਨ ਦਿੱਤਾ ਸੀ, ਜਿਸ ਦੇ ਵਿੱਚ ਮੈਂ ਪੂਰੀ ਮਿਹਨਤ ਕੀਤੀ ਆ ਤੇ ਮੈਨੂੰ ਉਹਨਾਂ ਨੇ ਅਪਰੋਚ ਕੀਤੀ। ਮੈਂ ਬਿਨਾਂ ਸ਼ਰਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣ ਦਾ ਆਪਣਾ ਮਨ ਬਣਾਇਆ ਸੀਗਾ, ਪਰ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਸਾਡੇ ਜੋ ਯੂਥ ਦੇ ਜਰਨੈਲ ਨੇ ਪੰਜਾਬ ਦੇ, ਮੈਂ ਬਹੁਤ ਧੰਨਵਾਦੀ ਹਾਂ। ਮੈਂ ਆਪਣੇ ਵੱਡੇ ਵੀਰ ਸਰਦਾਰ ਰਣਜੀਤ ਸਿੰਘ ਜੀ ਖੁਰਾਨਾ, ਜਿਨ੍ਹਾਂ ਦੇ ਕਾਰਨ ਹਮੇਸ਼ਾ ਮੈਨੂੰ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਰਹੀ ਹੈ। ਮੈਂ ਬਹੁਤ ਧੰਨਵਾਦੀ ਹਾਂ ਸਾਡੇ ਹਲਕਾ ਇੰਚਾਰਜ ਮਿਹਨਤੀ ਲੀਡਰ ਸਰਦਾਰ ਪਰਮਜੀਤ ਸਿੰਘ ਜੀ ਐਡਵੋਕੇਟ, ਜੋ ਕਿ ਅਕਾਲੀ ਦਲ ਵੱਲੋਂ ਕਪੂਰਥਲੇ ਦੇ ਹਲਕਾ ਇੰਚਾਰਜ ਵੀ ਨੇ। ਮੈਂ ਧੰਨਵਾਦੀ ਹਾਂ ਰਣਜੀਤ ਸਿੰਘ ਜੀ ਖੋਜੇਵਾਲ ਦਿਹਾਤੀ ਪ੍ਰਧਾਨ ਜ਼ਿਲ੍ਹਾ ਦੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਤੇ ਮੈਂ ਧੰਨਵਾਦੀ ਹਾਂ ਸਾਡੇ ਦੁਆਬਾ ਦਾ ਯੂਥ ਦਾ ਪ੍ਰਧਾਨ ਸਰਕਾਰ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਨ ਸਨਮਾਨ ਦੇ ਕੇ ਸੀਨੀਅਰ ਵਾਈਸ ਪ੍ਰਧਾਨ ਲਾ ਕੇ ਦੁਆਬਾ ਜ਼ੋਨ ਦਾ ਮੈਨੂੰ ਬਹੁਤ ਹੀ ਮਾਣ ਦਿੱਤਾ। ਮੈਂ ਆਉਣ ਵਾਲੇ ਲੋਕ ਸਭਾ ਇਲੈਕਸ਼ਨਾਂ ਵਿੱਚ ਬੀਬੀ ਜਗੀਰ ਕੌਰ ਜੀ ਜੋ ਸਾਡੇ ਕੈਂਡੀਡੇਟ ਨੇ ਖਡੂਰ ਸਾਹਿਬ ਤੋਂ, ਉਹਨਾਂ ਲਈ ਦਿਨ ਰਾਤ ਮਿਹਨਤ ਕਰਾਂਗੇ, ਪੂਰੀ ਟੀਮ ਨੂੰ ਨਾਲ ਲੈ ਕੇ ਉਹਨਾਂ ਦੀਆਂ ਘਰ ਘਰ ਜਾ ਕੇ ਮੀਟਿੰਗਾਂ ਕਰਵਾਵਾਂਗੇ, ਤਾਂ ਕਿ ਯੂਥ ਨੂੰ ਵੱਧ ਤੋਂ ਵੱਧ ਬੀਬੀ ਜੀ ਦੇ ਨਾਲ ਜੋੜ ਕੇ ਉਹਨਾਂ ਦੀ ਜਿੱਤ ਨੂੰ ਜੋ ਯਕੀਨੀ ਬਣਾ ਸਕੀਏ।
ਮੈਂ ਅੱਜ ਦੇ ਸਮੇਂ 'ਚ ਇਹ ਕਹਿਣਾ ਚਾਹੂੰਗਾ।
ਗੁਰਪਿਆਰਿਓ, ਸਿਆਸੀ ਧਿਰਾਂ ਕੋਈ ਵੀ ਹੋਣ, ਅਕਾਲੀਦਲ ਬਾਦਲ ਹੋਵੇ, ਬੀਜੇਪੀ ਹੋਵੇ ਜਾਂ ਕਾਂਗਰਸ, ਰਵਾਇਤੀ ਧਿਰਾਂ ਤੋਂ ਪੰਜਾਬ ਨੂੰ ਜਦੋਂ ਤੱਕ ਛੁਟਕਾਰਾ ਨਹੀਂ ਮਿਲਦਾ ਉਦੋਂ ਤੱਕ ਪੰਜਾਬ ਕਦੇ ਵੀ ਤਰੱਕੀਆਂ ਵੱਲ ਨਹੀਂ ਜਾ ਸਕਦਾ। ਤੇ ਹੁਣ ਪੰਜਾਬ ਨੂੰ ਇੱਕ ਤੀਜਾ ਬਦਲ ਮਿਲਣ ਦੀ ਆਸ ਜ਼ਰੂਰ ਸੀ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਵੱਖ-ਵੱਖ ਧਿਰਾਂ ਖਿੱਲਰ ਕੇ ਆਪਣੇ ਵੱਖ-ਵੱਖ ਨੁਮਾਇੰਦੇ ਖੜੇ ਕਰਦੀਆਂ ਹੋਈਆਂ ਨਜ਼ਰ ਆਈਆਂ, ਉਸ ਦੇ ਵਿੱਚ ਕਿਤੇ ਨਾ ਕਿਤੇ ਮੁੜ ਪੰਜਾਬ ਦਾ ਇਹ ਖੁਆਬ ਖਿੱਲਰਦਾ ਹੋਇਆ ਹੀ ਨਜ਼ਰ ਆ ਰਿਹਾ ਹੈ। ਪਰ ਫਿਰ ਵੀ ਕੁਝ ਚੰਗੇ ਨੁਮਾਇੰਦੇ ਅਜਿਹੇ ਹੈ ਨੇ ਮੈਦਾਨ ਦੇ ਵਿੱਚ, ਫਿਰ ਗੱਲ ਚਾਹੇ ਬੀਬੀ ਖਾਲੜਾ ਦੀ ਹੋਵੇ ਜਾਂ ਭਾਈ ਗਿਆਸਪੁਰਾ ਦੀ, ਜੋ ਹੱਕ ਸੱਚ ਵਾਸਤੇ ਹਮੇਸ਼ਾ ਲੜਦੇ ਆਏ ਨੇ ਤੇ ਹੱਕ ਸੱਚ ਦੀ ਆਵਾਜ਼ ਹਮੇਸ਼ਾ ਚੱਕਦੇ ਆਏ ਨੇ। ਅਜਿਹੇ ਨੁਮਾਇੰਦਿਆਂ ਨੂੰ ਅਗਰ ਅਸੀਂ ਸਿਆਸਤ ਦੇ ਵਿੱਚ ਜਗ੍ਹਾ ਦੇਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟੀਆ ਸਿਆਸਤਦਾਨ ਘਟੀਆ ਸਿਆਸਤ ਨਹੀਂ ਕਰ ਸਕੇਗਾ ਤੇ ਚੰਗੇ ਸਿਆਸਤਦਾਨਾਂ ਨੂੰ ਵੇਖ ਕੇ ਨੌਜਵਾਨ ਵਰਗ ਵੀ ਅੱਗੇ ਆਵੇਗਾ ਤੇ ਚੰਗੀ ਸਿਆਸਤ ਦਾ ਹਿੱਸਾ ਬਣ ਜਾਵੇਗਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। GurbaniAkhandBani ਵਾਸਤੇ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।